ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡੇ? ਅੱਜ ਤੁਹਾਡੇ ਲਈ ਕੋਈ ਸਰਪ੍ਰਾਈਜ਼ ਹੈ, ਤੁਸੀਂ ਗੈਸ ਕਰਿਓ ਵੀ ਅੱਜ ਸਾਡੇ ਘਰੇ ਕੌਣ ਆ ਰਿਹਾ ਹੈ। ਤੇ ਉੱਧਰ ਦੇਖੋ ਪ੍ਰੀਤ ਜਦ ਡਸਟਿੰਗ ਕਰ ਰਹੀ ਆ ਤੇ ਮੈਂ ਵੀ ਆਹ ਫੁੱਲ ਫੁੱਲ ਲਾਉਣੀ ਆ ਤੇ ਖਰਾਬ ਹੋਏ ਪਏ ਸੀ, ਇਹ ਬਦਲਣ ਲੱਗੇ ਮਨੀ ਪਲਾਂਟ ਤੇ ਸਾਰਾ ਡਸਟਿੰਗ ਹੋਊਗੀ ਤੇ ਫਿਰ ਤੁਹਾਨੂੰ ਡਸਟਿੰਗ ਦਿਖਾਉਣੇ ਆ। ਦੇਖ ਮੈਂ ਬੋਤਲ ਦੇ ਵਿੱਚ ਮਨੀ ਪਲਾਂਟ ਲਾ ਦੂੰਗੀ ਤੇ ਫਿਰ ਆਪਾਂ ਕੁਛ ਥੋੜਾ ਜਿਹਾ ਖਾਣ ਨੂੰ ਵੀ ਬਣਾਵਾਂਗੇ। ਤੇ ਇੱਧਰ ਆ ਮੈਡਮਾਂ ਨੂੰ ਕੋਈ ਫਿਕਰ ਨਹੀਂ, ਇਹ ਮੌਜਾਂ ਨਾਲ ਬੈਠੀਆਂ। ਇੱਕ ਆਪਾਂ ਮਨੀ ਪਲਾਂਟ ਆ ਕਰਤਾ ਤਿਆਰ। ਇਹਨਾਂ ਨਾ ਪਹਿਲਾਂ ਮਨੀ ਪਲਾਂਟ ਗਰਮੀ ਨਾਲ ਖਰਾਬ ਹੋ ਗਿਆ, ਫਿਰ ਆਪਾਂ ਪਾਣੀ 'ਚ ਦੁਬਾਰਾ ਲਾਇਆ। ਤੇ ਇੱਧਰੋਂ ਆ ਗਿਆ ਰਾਜਵੀਰ ਸਿੰਘ ਜੀ ਆ ਗਏ। ਇਹ ਦੇਖਦੇ ਆ ਮਹਿਮਾਨਾਂ ਲਈ ਕੀ ਕੀ ਕਿਸ ਲਿਆਇਆ। ਕੀ ਲਿਆਇਆ?
ਕੋਕ ਦੀ ਬੋਤਲ।
ਕੋਕ ਦੀ ਬੋਤਲ ਲਿਆਇਆ।
ਇੱਕ ਆਹ।
ਇਹ ਕੀ ਲਿਆਇਆ?
ਮਹਿਮਾਨਾਂ ਵਾਸਤੇ।
ਆਪਾਂ ਗੈਸ ਕਰਾਉਣਾ ਵੀ ਕਿ ਕੌਣ ਨਹੀਂ ਕੌਣ ਆ ਰਿਹਾ ਵਾ।
ਦੱਸੋ ਕੀ ਆ ਮਹਿਮਾਨਾਂ?
ਤੇ ਇਹ ਆਪਦੇ ਲਈ ਨਵੀਂ ਮਹਿਮਾਨਾਂ ਲਈ ਨਹੀਂ, ਆਪਦੇ ਲਈ ਨਵੀਂ ਕੈਪਰੀ ਲਿਆਇਆ। ਤੇ ਤੇਰੀ ਪਹਿਲਾਂ ਵਾਲੀ ਵਾਈਟ ਲੱਭੀ ਨਹੀਂ ਕਿੱਥੇ? ਉਹ ਇਹਦੀ ਲੱਭੀ ਹੋਈ ਨਹੀਂ, ਪਤਾ ਨਹੀਂ
ਗੈਸ ਗੈਸ ਕਰੋ ਕਿੰਨੇ ਦੀ ਆਈ ਆ, ਦੇਖੋ।
ਕਿੰਨੇ ਦੀ ਹੋਊਗੀ ਮੇਰੇ ਹਿਸਾਬ ਨਾਲ।
ਜਿੱਪਾਂ ਚਾਰ ਲੱਗੀਆਂ।
ਚਾਰ, ਇੱਕ
ਹਾਂ। ਆ ਦੋ, ਇੱਕ ਆ ਪੌਕਟਾਂ ਚਾਰ।
ਪੌਕਟਾਂ ਚਾਰ ਨੇ, ਜਿੱਪਾਂ ਤਾਂ ਦੋ ਹੀ ਨੇ। ਹਾਂ, ਫਿਰ ਇਹ ਝੋਨਾ ਝੋਨਾ ਹੁਣ ਲਾਉਂਦਾ ਨਾ, ਇਹਨੂੰ ਫੋਨ ਫੋਨ ਨਾਲ ਪਾਉਣਾ, ਫਿਰ ਕੰਨਾਂ 'ਚ ਹੈੱਡਫੋਨ ਵੀ ਚਾਹੀਦੇ ਨਾ, ਗਾਣਿਆਂ ਤੋਂ ਬਗੈਰ ਝੋਨਾ ਲੱਗਦਾ ਨਹੀਂ ਇਹਦਾ।
ਦੱਸੋ। ਹਾਂ,
ਤੇ ਇੱਧਰ ਆ ਆ ਮੈਨੂੰ ਬਹੁਤ ਵਿਹਲੜਾ, ਇਹਨਾਂ ਨੂੰ ਕੋਈ ਕੰਮ ਹੈ ਨਹੀਂ ਗਾ, ਇਹਨਾਂ ਨੂੰ ਕੰਮ ਲਾਓ ਕੋਈ।
ਚਲੋ ਬਾਹਰ।
ਕਿੰਨੇ ਦੀ ਆਈ ਹੈ ਰਾਜ? ਢਾਈ ਸੌ ਦੀ, ਢਾਈ ਸੌ ਦੀ ਆਈ ਹੁਣ।
ਦੱਸੋ। ਸਾਢੇ ਅੱਠ ਸੌ।
ਹਾਂ, ਸਾਢੇ ਅੱਠ ਸੌ ਦੀ ਹੈਂ?
ਬਸ ਆਈ ਰਿਐਕਸ਼ਨ ਪਾ ਦੇ।
ਸੱਚੀ ਸੱਚੀ ਸੱਚ ਦੱਸ ਕਿੰਨੇ ਦੀ ਆਈ?
ਸਾਢੇ ਅੱਠ ਸੌ, ਸਾਢੇ ਅੱਠ ਸੌ ਦੀ।
ਨਹੀਂ ਨਹੀਂ, ਸਾਢੇ ਅੱਠ ਸੌ ਦੇ ਵਿੱਚ ਹੈ ਕੀ ਹੈ ਰਾਜੂ? ਸਾਢੇ ਅੱਠ ਸੌ ਦਾ ਝੂਠ ਮਾਰਦਾ।
ਲੈ।
ਕੱਲੀ ਟੀ ਕੈਪਰੀ ਸਾਢੇ ਅੱਠ ਸੌ ਦੀ ਆਈ ਹੈ?
ਹਾਂ,
ਹੈਂ, ਝੂਠ।
ਆ ਚੱਲ।
ਇਹ ਕਾਹਦਾ ਸੈੱਲ ਆ?
ਪੱਕੇ ਦਾ।
ਪਸ਼ੂਆਂ ਵਾਲੇ ਪੱਖੇ ਦਾ ਸੈੱਲ ਆ ਗਿਆ। ਪਸ਼ੂਆਂ ਵਾਲਾ ਪੱਖਾ ਸਾਡਾ ਜੀ ਬਹੁਤ ਘੱਟ ਚੱਲਦਾ ਸੀ, ਵਿਚਾਰਿਆਂ ਨੂੰ ਗਰਮੀ ਲੱਗਦੀ ਸੀ।
ਛੇ ਸੌ ਦੀ ਆਈ ਆ। ਛੇ ਸੌ ਆਈ, ਛੇ ਸੌ, ਛੇ ਸੌ ਦੀ।
ਹੈਂ, ਛੇ ਸੌ ਦੀ ਆਈ ਆ। ਛੇ ਸੌ ਦੀ ਵੀ ਮਹਿੰਗੀ ਆ। ਜੇ ਮੈਂ ਹੀ ਹੁੰਦੀ ਬਾਰਗਿੰਗ ਕਰਕੇ ਮੈਂ ਢਾਈ ਤਿੰਨ ਸੌ ਦੀ ਲਿਆਉਣੀ ਸੀ। ਮੈਂ ਬਹੁਤ ਕਰ ਗਈ ਕਰਦੀ ਆ ਜੀ ਬਾਰਗਿੰਗ, ਹਨਾ? ਬਾਰਗਿੰਗ ਹੀ ਹੁੰਦਾ ਪ੍ਰੀਤ, ਬਾਰਗਿੰਗ। ਹਾਂ, ਮੈਨੂੰ ਕਹਿਣਾ ਨਹੀਂ ਆਉਂਦਾ, ਅੰਗਰੇਜ਼ੀ ਮੈਨੂੰ ਘੱਟ ਹੀ ਆਉਂਦੀ ਹੈ। ਮੈਂ ਬਾਰਗਿੰਗ ਬਾਰਗਿੰਗ ਕਰਕੇ ਮੈਂ ਲਿਆਉਣੀ ਸੀਗੀ ਦੋ ਢਾਈ ਸੌ ਦੀ। ਤੇ ਇੱਕ ਸਾਡੇ ਚਾਦਰ ਦੇਣ ਆਇਆ ਸੀਗਾ ਤੇ ਰਾਜਵੀਰ ਕਹਿੰਦਾ ਮੰਮੀ ਲੈ ਲਾ ਕੋਈ ਨਾ, ਬਾਰਾਂ ਸੌ ਦੀ, ਕਹਿੰਦਾ ਦੋ ਲੈ ਲੈ। ਮੈਂ ਕਿਹਾ ਮੈਂ ਭਾਈ ਤੈਨੂੰ ਦੋ ਸੌ ਦੇਣਾ, ਲੈਣੀ ਆ ਤਾਂ ਲੈ ਲੈ, ਨਹੀਂ ਨਾ ਸਹੀ। ਹੈਂ, ਤੇ ਇਹ ਕਹਿੰਦਾ ਨਾ ਮੰਮੀ ਹੁਣ ਤੂੰ ਜੰਮੀ ਦੋ ਸੌ ਤੇ। ਹੈਂ, ਉਹ ਕਹਿੰਦਾ ਚੱਲ ਤੇਰੀ ਨਾ ਮੇਰੀ ਪੰਜ ਸੌ ਦੀ। ਮੈਂ ਕਿਹਾ ਭਾਈ ਮੈਂ ਤੈਨੂੰ ਦੋ ਸੌ ਦੇਣਾ, ਦੇਣਾ ਦੇ, ਦੇ ਜਾ ਚਾਦਰ, ਸਰਾਣੇ ਸਣੇ ਨਹੀਂ ਤਾਂ ਚਾ। ਕਹਿੰਦਾ ਚਲੋ ਜੀ ਲਿਆ ਦੇ ਦਿਓ ਦੋ ਸੌ। ਤੇ ਰਾਜਵੀਰ ਮੇਰੇ ਮੂੰਹ ਵੱਲ ਹੀ ਦੇਖੇ, ਕਹਿੰਦਾ ਹੈ ਮੰਮੀ ਤੂੰ ਤਾਂ ਸੱਚੀ ਦੋ ਸੌ ਦੀਆਂ ਲੈ ਲਈਆਂ।
ਐਂ ਹੀ ਆ ਫਿਰ, ਪਹਿਲਾਂ ਤਾਂ ਰੇਟ ਜ਼ਿਆਦਾ ਲਾਉਂਦੇ ਹੀ ਆ। ਚੀਜ਼ ਦਾ ਪਤਾ ਹੁੰਦਾ ਨਾ ਕਿਹੜੀ ਚੰਗੀ, ਕਿਹੜੀ ਕਿਵੇਂ ਦੀ ਆ, ਸਭ ਪਤਾ ਹੁੰਦਾ। ਆਪਾਂ ਬਣਾਉਂਦੇ ਆ ਆਲੂ ਫਿੰਗਰ। ਆਲੂ ਫਿੰਗਰ ਬਣਾ ਕੇ ਦੇਖਦੇ ਕਿਵੇਂ ਦੇ ਬਣਦੇ ਆ। ਆਲੂ ਆਪਾਂ ਛਿੱਲਦੇ ਆ। ਆਲੂ ਆਪਾਂ ਕੱਟ ਲਏ, ਹੁਣ ਇਹਨੂੰ ਦੋ ਤਿੰਨ ਵਾਰੀ ਵਾਸ਼ ਕਰਨਾ। ਦੋ ਤਿੰਨ ਦੋ ਤਿੰਨ ਵਾਰੀ ਧੋਣਾ ਹੈ। ਪਾਣੀ ਚਿੱਟਾ ਹੋ ਗਿਆ ਨਾ, ਦੋ ਤਿੰਨ ਵਾਰੀ ਧੋਤੇ ਆ। ਜਿਹੜਾ ਇਹਦੇ ਵਿੱਚ ਚਿੱਟਾ ਚਿੱਟਾ ਕੀ ਹੁੰਦਾ ਸਟਾਰਚ, ਉਹ ਨਿਕਲ ਜਾਂਦਾ। ਉਹਦੇ ਨਾਲ ਫਿਰ ਵਧੀਆ ਕ੍ਰਿਸਪੀ ਤੇ ਕਰਾਰੇ ਬਣਦੇ ਆ ਆਲੂ ਫਿੰਗਰ। ਹੁਣ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਬੋਇਲ ਕਰਾਂਗੇ। ਜਮਾ ਪਾਣੀ ਚਿੱਟਾ ਹੋ ਗਿਆ ਨਾ, ਹੁਣ ਇਹਨੂੰ ਕੱਢ ਲੈਣਾ। ਇੱਥੇ ਆਪਾਂ ਗੈਸ ਤੇ ਪਾਣੀ ਉਬਲਣ ਧਰ ਦੇਣਾ। ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਪਹਿਲਾਂ ਪਾਣੀ ਉਬਲਣ ਦੇਣਾ, ਬਾਅਦ ਚ ਪਾਉਣੇ ਆ ਆਲੂ ਫਿੰਗਰ। ਆਪਣਾ ਪਾਣੀ ਲੱਗ ਗਿਆ ਰਿੱਝਣ ਤੇ ਹੁਣ ਆਪਾਂ ਇਹਦੇ ਚ ਪਾ ਦਿੰਦੇ ਹਾਂ ਆਲੂ ਆਲੂ ਫਿੰਗਰ। ਤੇ ਇਹ ਦੋ ਤਿੰਨ ਮਿੰਟ ਹੀ, ਦੋ ਮਿੰਟ ਨਹੀਂ, ਬਸ ਦੋ ਦੋ ਕੁ ਮਿੰਟ, ਹਾਂ, ਦੋ ਕੁ ਮਿੰਟ ਹੀ ਬਸ ਪਾਣੀ 'ਚ ਰਹਿਣ ਦੇਣੇ ਆ, ਫਿਰ ਇਹ ਬੰਦ ਕਰ ਦੇਣੇ। ਜ਼ਿਆਦਾ ਨਹੀਂ ਗਲਾਉਣੇ, ਅੱਧ ਕੱਚੇ ਜਿਹੇ ਰੱਖਣੇ ਆ। ਤੇ ਗਾਇਸ, ਹੋਰ ਇੱਕ ਗੱਲ, ਜੇ ਤੁਹਾਨੂੰ ਸਾਡਾ ਵੀਡੀਓ ਸੌਰੀ ਵੀਡੀਓ ਤੁਹਾਨੂੰ ਸਾਡੀ ਵਧੀਆ ਲੱਗਦੀ ਹੈ ਤਾਂ ਪਲੀਜ਼ ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਦਾ ਬਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਪਲੀਜ਼ ਸਾਨੂੰ ਦੱਸਿਓ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਿਆ। ਤੇ ਹਜੇ ਤਾਂ ਆਪਾਂ ਖੇਤ ਵੀ ਜਾਣਾ, ਝੋਨਾ ਲਾਉਂਦੇ ਵੀ ਦੇਖਣੇ ਆ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਰਿੱਝਣ ਦਿੰਦੇ ਆ ਤੇ ਮਾੜਾ ਜਿਹਾ ਨੂਨ ਵੀ ਪਾ ਲੈਂਦੇ ਆ ਵਿੱਚ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਆਪਾਂ ਨੂਨ, ਜ਼ਿਆਦਾ ਨਹੀਂ, ਬਸ ਥੋੜ੍ਹਾ ਜਿਹਾ। ਜੀ ਆਪਣੇ ਗਏ ਆਲੂ ਰਿੱਝ, ਬਸ ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀ ਉਨੇ ਚਾਹੀਦੇ। ਤੇ ਇਹਨਾਂ ਨੂੰ ਤੁਰੰਤ ਹੀ ਆਪਾਂ ਠੰਡੇ ਪਾਣੀ ਦੇ ਵਿੱਚ ਪਾਉਣਾ, ਠੰਡੇ ਪਾਣੀ ਦੇ ਵਿੱਚ।
ਪਾਉਣ ਨਾਲ ਇਹਦੀ ਉਹ ਕੀ ਕਹਿੰਦੇ ਹੁੰਦੇ ਆ, ਕੁਕਿੰਗ ਰੁਕ ਜਾਂਦੀ ਹੈ ਵੀ ਇਹ ਗਾਂਹ ਹੋਰ ਗਲਦੇ ਨਹੀਂ। ਜੇ ਤੱਤੇ ਮਤਲਬ ਟੁੱਟਣ ਲੱਗ ਜਾਣੇ ਸੀ, ਫਿਰ ਬੇਕਾਰ ਬਣਨੇ ਸੀ। ਜੇ ਤਾਂ ਆਪਾਂ ਤੁਰੰਤ ਹੀ ਠੰਡੇ ਪਾਣੀ 'ਚ ਪਾ ਦਾਂਗੇ ਤੇ ਇਹਨਾਂ ਦੀ ਉਹ ਕੁਕਿੰਗ ਜਿਹੜੀ ਉਹ ਪ੍ਰੋਸੈਸਿੰਗ ਬੰਦ ਹੋ ਜਾਂਦੀ ਹੈ ਬਣਨ ਦੀ। ਜੇ ਠੀਕ ਆ, ਆਪਾਂ ਫਿਰ ਇਹਨੂੰ ਕੁਛ ਖੁੱਲ੍ਹੇ ਭਾਂਡੇ ਦੇ ਵਿੱਚ ਕੱਢਣਾ ਪੈਣਾ। ਖੁੱਲ੍ਹਾ ਆਪਾਂ ਟੋਕਰੀ 'ਚ ਹੀ ਕੱਢ ਲੈਂਦੇ ਹਾਂ, ਪਾਣੀ ਨਹੀਂ ਨਿਚੋੜਨਾ। ਇਹਨੂੰ ਥੋੜ੍ਹਾ ਜਿਹਾ ਪੱਖੇ ਦੇ ਥੱਲੇ ਰੱਖ ਦਾਂਗੇ। ਥੱਲੇ ਗਰਮ ਗਰਮ ਦੇ ਉੱਤੇ ਨਹੀਂ ਇਹ ਪਾਉਣਾ, ਉਹ ਜਿਹੜਾ ਆਪਾਂ ਪਾਵਾਂਗੇ ਅਰਾਰੋਟ। ਅਰਾਰੋਟ ਵੀ ਪਾ ਸਕਦੇ ਹੋ, ਮੈਦਾ ਵੀ ਪਾ ਸਕਦੇ ਹੋ। ਅਤੇ ਇਹ ਗਰਮ ਗਰਮ ਦੇ ਨਹੀਂ ਉੱਤੇ ਪਾਉਣਾ, ਫਿਰ ਨਹੀਂ ਪਾਣੀ ਜਿਹਾ ਛੱਡ ਜਾਣਾ। ਅਤੇ ਆਪਾਂ ਥੋੜ੍ਹਾ ਜਿਹਾ ਪੱਖੇ ਥੱਲੇ ਡਰਾਈ ਜੇ ਮਾੜਾ ਜਿਹਾ ਕਰਕੇ ਫੇਰ ਕਰਾਂਗੇ। ਪਾਣੀ ਜਿਹਾ ਨਿਚੜ ਗਿਆ ਇਹਦਾ, ਐਂ ਥੋੜ੍ਹੇ ਟੇਢੇ ਰੱਖ ਦੇ, ਪਾਣੀ ਨਿਚੜ ਜੂਗਾ। ਤਾਂ ਇੱਕ ਕੁੜੀ ਆ ਗਈ ਮੇਰੀ, ਦੇਖ ਕਿੰਨੀ ਸੋਹਣੀ ਲੱਗਦੀ ਦਮਾਲਾ ਬੰਨ੍ਹ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬੁਲਾਇਆ ਗਾਈ, ਸਤਿ ਸ਼੍ਰੀ ਅਕਾਲ। ਤੇ ਦੇਖ ਕਿੰਨੀ ਸੋਹਣੀ ਲੱਗਦੀ ਹੈ, ਇਹ ਆਪੇ ਹੀ ਬੰਨ੍ਹ ਲੈਂਦੀ ਹੈ ਨਾ, ਸਿੱਖੀ ਆ ਇਹ ਦਮਾਲਾ ਬੰਨ੍ਹਣਾ। ਆਪਾਂ ਇਹਦੇ ਤੇ ਪਾਉਨੇ ਆ ਆਹ ਕੀ ਕਹਿੰਦੇ ਹੁੰਦੇ ਇਹਨੂੰ, ਕੀ ਕਹਿੰਦੇ ਹੁੰਦੇ ਆ, ਅਰਾਰੋਟ। ਹਾਂ, ਅਰਾਰੋਟ ਪਾਉਂਦੇ। ਥੋੜ੍ਹਾ ਜਿਹਾ ਆਪਾਂ ਪਾਵਾਂਗੇ, ਆਪਣੇ ਕੋਲ ਲੱਡੂਆਂ ਦਾ ਰੰਗ ਆ, ਜਲੇਬੀਆਂ ਵਾਲਾ ਹੈ ਨਹੀਂ। ਜੇ ਜਲੇਬੀਆਂ ਵਾਲਾ ਹੁੰਦਾ, ਜਲੇਬੀਆਂ ਵਾਲਾ ਬਾਹਲਾ ਵਧੀਆ ਲੱਗਣਾ ਸੀ, ਲਾਲ ਲਾਲ। ਆਪਣੇ ਕੋਲ ਲੱਡੂਆਂ ਵਾਲਾ ਹੀ ਆ ਤੇ ਆਪਾਂ ਲੱਡੂ ਵਾਲਾ ਹੀ ਪਾ ਲੈਂਦੇ ਹਾਂ। ਚੱਲ ਪੀਲੇ ਹੀ ਕਰ ਲੈਂਦੇ ਹਾਂ।